ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਜਗਦੀਸ਼ ਭੋਲਾ ਬਹੁਤ ਚਰਚਿਤ ਡਰੱਗ ਮਾਮਲੇ ਦੇ ਵਿੱਚ ਇੱਕ ਵੱਡਾ ਨਾਮ ਜੁੜਿਆ ਹੋਇਆ ਹੈ ਜਗਦੀਸ਼ ਭੋਲੇ ਦਾ। ਤਾਂ ਤੁਹਾਨੂੰ ਦੱਸ ਦਈਏ ਕਿ 13 ਸਾਲ ਬਾਅਦ ਹਾਈ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ। ਜਗਦੀਸ਼ ਭੋਲਾ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਹੁਣ ਬਠਿੰਡਾ ਦੀ ਕੇਂਦਰੀ ਜੇਲ੍ਹ ਚੋਂ ਜਗਦੀਸ਼ ਭੋਲਾ ਜਿਹੜੇ ਨੇ ਉਹ ਰਿਹਾਅ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ 13 ਸਾਲ ਹੋ ਚੁੱਕੇ ਨੇ, ਹੁਣ ਤੱਕ ਜਗਦੀਸ਼ ਭੋਲਾ ਨੂੰ ਸਿਰਫ ਦੋ ਵਾਰ ਹੀ ਜ਼ਮਾਨਤ ਮਿਲੀ ਦੀ ਹੈ। ਦੋ ਵਾਰ ਹੀ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੱਢਿਆ ਜਾਂਦਾ ਹੈ। ਇੱਕ ਜਦੋਂ ਉਹਨਾਂ ਦੀ ਮਾਤਾ ਦਾ ਦੇਹਾਂਤ ਹੁੰਦਾ ਹੈ ਔਰ ਇੱਕ ਵਾਰ ਜਦੋਂ ਪਿਤਾ ਦਾ ਦੇਹਾਂਤ ਹੁੰਦਾ ਹੈ, ਤਾਂ ਦੋ ਵਾਰ ਹੀ ਜੇਲ੍ਹ ਤੋਂ ਬਾਹਰ ਉਹਨਾਂ ਨੂੰ ਕੱਢਿਆ ਜਾਂਦਾ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ 13 ਸਾਲ ਬਾਅਦ ਜਗਦੀਸ਼ ਭੋਲਾ ਨੂੰ ਜ਼ਮਾਨਤ ਜਿਹੜੀ ਹੈ ਉਹ ਹਾਈ ਕੋਰਟ ਤੋਂ ਮਿਲ ਚੁੱਕੀ ਹੈ। ਹਾਈ ਕੋਰਟ ਤੋਂ ਇੱਕ ਵੱਡੀ ਰਾਹਤ ਹੈ। ਤੁਹਾਨੂੰ ਦੱਸ ਦਈਏ ਕਿ ਬਹੁ ਕਰੋੜੀ ਜਦੋਂ ਡਰੱਗ ਮਾਮਲੇ ਦੀ ਗੱਲ ਛਿੜਦੀ ਹੈ ਤਾਂ ਉਦੋਂ ਜਗਦੀਸ਼ ਭੋਲਾ ਦਾ ਨਾਮ ਜਿਹੜਾ ਆ ਉਹ ਸੁਰਖੀਆਂ ਦੇ ਵਿੱਚ ਰਹਿੰਦਾ ਹੈ। ਹਾਲਾਂਕਿ ਇਹਨਾਂ ਨੂੰ ਲੈ ਕੇ ਇਹਨਾਂ ਦੇ ਨਾਲ ਬਿਕਰਮਜੀਤ ਸਿੰਘ ਮਜੀਠੀਆ ਹੁਣਾਂ ਦਾ ਵੀ ਨਾਮ ਜਿਹੜਾ ਉਹ ਜੁੜਦਾ ਰਿਹਾ। ਤਮਾਮ ਕਈ ਵਿਵਾਦ ਜਿਹੜੇ, ਕਈ ਕੰਟਰੋਵਰਸੀਆਂ ਜਿਹੜੀਆਂ ਜਗਦੀਸ਼ ਭੋਲਾ ਦੇ ਨਾਮ ਤੋਂ ਛਿੜਦੀਆਂ ਰਹੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਕੌਮਾਂਤਰੀ ਕਬੱਡੀ ਦੇ ਪਲੇਅਰ ਰਹੇ ਨੇ ਜਗਦੀਸ਼ ਭੋਲਾ ਔਰ ਸਾਬਕਾ ਡੀਐਸਪੀ ਨੇ, ਔਰ ਜਦੋਂ ਇਹਨਾਂ ਦੇ ਉੱਪਰ ਇਹ ਵਾਲਾ ਇਲਜ਼ਾਮ ਲੱਗਦਾ ਹੈਗਾ ਡਰੱਗ ਨੂੰ ਲੈ ਕੇ, ਨਸ਼ੇ ਦੀ ਤਸਕਰੀ ਨੂੰ ਲੈ ਕੇ, ਬਹੁਤ ਕਰੋੜੀ ਜਦੋਂ ਡਰੱਗ ਦਾ ਇਹਨਾਂ ਦੇ ਉੱਪਰ ਇਲਜ਼ਾਮ ਲੱਗਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਡੀਐਸਪੀ ਦੇ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਜਾਂਦਾ ਹੈ। ਤਾਂ ਫਿਰ ਇਹਨਾਂ ਨੂੰ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਕਿਉਂਕਿ ਇਹਨਾਂ ਨੂੰ ਕੈਦ ਹੋਈ। ਹੁਣ 13 ਸਾਲ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਗਦੀਸ਼ ਭੋਲਾ ਨੂੰ ਜ਼ਮਾਨਤ ਮਿਲੀ ਹੈ ਤੇ ਹੁਣ ਉਹ ਆਪਣੇ ਘਰ ਪਹੁੰਚਣਗੇ। ਔਰ ਇਹ ਵੀ ਜੋ ਸਾਡੇ ਕੋਲ ਮੁੱਢਲੀ ਜਾਣਕਾਰੀ ਸੋਰਸਸ ਤੋਂ ਮਿਲ ਪਾ ਰਹੀ ਹੈ ਕਿ ਇਹਨਾਂ ਦੇ ਘਰੇ ਜਿਹੜਾ ਆ ਉਹ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਹੈ, ਜਗਦੀਸ਼ ਭੋਲਾ ਨੂੰ ਮਿਲਣ ਦੇ ਵਾਸਤੇ ਲੋਕ ਪਹੁੰਚ ਰਹੇ ਨੇ, ਕਿਉਂਕਿ ਇਹ ਵੀ ਹੁੰਦਾ ਇੱਕ ਸਰਕਲ ਹੁੰਦਾ ਹੈ ਤੇ ਇੰਨੇ ਸਮੇਂ ਬਾਅਦ ਤੁਸੀਂ ਜਦੋਂ ਬਾਹਰ ਆਉਂਦੇ ਹੋ ਤਾਂ ਉਸ ਤੋਂ ਬਾਅਦ ਲੋਕ ਵੀ ਤੁਹਾਨੂੰ ਮਿਲਦੇ ਆ। ਹਾਲਾਂਕਿ ਜਗਦੀਸ਼ ਭੋਲਾ ਦੇ ਨਾਲ ਜਦੋਂ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਜਦੋਂ ਗੱਲ ਹੋਈ ਤਾਂ ਜਗਦੀਸ਼ ਭੋਲਾ ਆਪਣੇ ਆਪ ਨੂੰ ਬੇਕਸੂਰ ਦੱਸਦੇ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਮੈਂ ਇਸ ਡਰੱਗ ਦੇ ਵਿੱਚ ਨਹੀਂ ਆ, ਮੈਨੂੰ ਫਸਾਇਆ ਗਿਆ ਹੈ, ਵੱਡੀਆਂ ਮਛਲੀਆਂ ਕੋਈ ਹੋਰ ਸੀ, ਮੈਨੂੰ ਤਾਂ ਚਾਰਾ ਬਣਾਇਆ ਗਿਆ। ਇਹ ਜਗਦੀਸ਼ ਭੋਲਾ ਕਿਤੇ ਨਾ ਕਿਤੇ ਆਪਣੀ ਸਫਾਈ ਦੇ ਵਿੱਚ ਇਹ ਕਹਿੰਦੇ ਰਹੇ ਸੀਗੇ। ਜਦੋਂ ਬਹੁ ਕਰੋੜੀ ਡਰੱਗ ਮਾਮਲਾ ਸਾਹਮਣੇ ਆਉਂਦਾ ਹੈ ਜਾਂ ਬਹੁ ਕਰੋੜੀ ਡਰੱਗ ਮਾਮਲੇ ਦੀ ਚਰਚਾ ਛਿੜਦੀ ਹੈ, ਹਾਲਾਂਕਿ ਬਹੁਤ ਸਾਰੇ ਲੀਡਰਾਂ ਦਾ ਵੀ ਨਾਮ ਇਸ ਡਰੱਗ ਮਾਮਲੇ ਦੇ ਵਿੱਚ ਜੁੜਿਆ, ਐਸਆਈਟੀ ਬਣੀ, ਐਸਆਈਟੀ ਦੇ ਗਠਨ ਦੇ ਵਿੱਚ ਪੁੱਛ ਪੜਤਾਲ ਕੀਤੀ ਗਈ, ਪਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਗਦੀਸ਼ ਭੋਲਾ ਜੇਲ੍ਹ ਦੇ ਵਿੱਚ ਚਲੇ ਗਏ ਔਰ ਦੋ ਵਾਰੀ ਹੀ ਇਹ ਬਾਹਰ ਨਿਕਲੇ ਜਦੋਂ ਤੋਂ ਜੇਲ੍ਹ ਦੇ ਵਿੱਚ ਸੀ। ਇੱਕ ਵਾਰੀ ਮਾਤਾ ਦਾ ਜਦੋਂ ਦੇਹਾਂਤ ਹੋਇਆ ਤੇ ਇੱਕ ਵਾਰੀ ਪਿਤਾ ਦਾ ਜਦੋਂ ਦੇਹਾਂਤ ਹੋਇਆ। ਹੁਣ ਤੁਹਾਨੂੰ ਦੱਸ ਦਈਏ ਕਿ 13 ਸਾਲ ਬਾਅਦ ਜਗਦੀਸ਼ ਭੋਲਾ ਨੂੰ ਹਾਈ ਕੋਰਟ ਤੋਂ ਇੱਕ ਵੱਡੀ ਰਾਹਤ ਮਿਲੀ ਹੈ।
ਹਾਈ ਕੋਰਟ ਤੋਂ ਜਗਦੀਸ਼ ਭੋਲਾ ਨੂੰ ਜ਼ਮਾਨਤ ਮਿਲ ਚੁੱਕੀ ਹੈ ਤੇ ਹੁਣ ਤੁਹਾਨੂੰ ਦੱਸ ਦਈਏ ਕਿ ਜਗਦੀਸ਼ ਭੋਲਾ ਬਾਹਰ ਆ ਚੁੱਕੇ ਨੇ। ਬਹੁ ਕਰੋੜੀ ਡਰੱਗ ਮਾਮਲੇ ਦੇ ਵਿੱਚ ਇੱਕ ਚਰਚਿਤ ਚਿਹਰਾ ਸੀਗੇ। ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਜਗਦੀਸ਼ ਭੋਲਾ ਹੁਣੀ ਘਿਰੇ ਹੋਏ ਸੀਗੇ, ਤਾਂ ਹੁਣ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਦੇ ਵਿੱਚ ਇਹਨਾਂ ਦੀ ਰਿਹਾਈ ਹੋ ਚੁੱਕੀ ਹੈ ਤੇ 13 ਸਾਲ ਬਾਅਦ ਬਠਿੰਡਾ ਦੀ ਕੇਂਦਰੀ ਜੇਲ੍ਹ ਤੋਂ ਜਗਦੀਸ਼ ਭੋਲਾ ਜਿਹੜੇ ਨੇ ਉਹ ਬਾਹਰ ਆਏ ਨੇ। ਉਸ ਤੋਂ ਪਹਿਲਾਂ ਸਿਰਫ ਦੋ ਵਾਰੀ ਇਹਨਾਂ ਨੂੰ ਛੁੱਟੀ ਦਿੱਤੀ ਗਈ ਸੀਗੀ।